ਵਾਹਿਗੁਰੂ ਦੇ ਸਿਮਰਨ ਵਿੱਚ ਹੀ ਅਸਲ ਤਾਕਤ ਹੈ, ਜੋ ਮਨੁੱਖ ਨੂੰ ਹਰ ਕਠਿਨਾਈ ਦਾ ਸਾਹਮਣਾ ਕਰਨ ਦੀ ਹਿੰਮਤ ਦਿੰਦਾ ਹੈ। ਨਾਮ ਜਪੋ, ਪਰਮਾਤਮਾ ਨੇ ਹੀ ਸਾਥ ਦੇਣਾ ਹੈ। ਕੋਈ ਕਿਸੇ ਦਾ ਸਾਥ ਦੀ ਉਮੀਦ ਨਾ ਰੱਖਿਓ। ਸਭ ਆਪਣੇ ਫਾਇਦੇ ਲਈ ਕਿਸੇ ਨਾਲ ਜੁੜਦੇ ਆ, ਜਦ ਫਿਰ ਲੋੜ ਪਵੇ ਤਾਂ ਹੱਥ ਛੱਡ ਕੇ ਪਰੇ ਹੋ ਜਾਂਦੇ ਨੇ। ਇਸ ਲਈ ਪਰਮਾਤਮਾ ਨੂੰ ਹਰ ਵੇਲੇ ਯਾਦ ਕਰੋ, ਆਪਣੇ ਚਿੱਤ ਵਿੱਚ ਉਸ ਦਾ ਨਾਮ ਧਿਆਓ, ਮਨ ਅੰਦਰ ਮਾਲਾ ਬਣਾ ਕੇ ਨਾਮ ਜਪੋ, ਉੱਠਦਿਆਂ ਬਹਿੰਦਿਆਂ ਸਿਮਰਨ ਕਰੋ। ਵਾਹਿਗੁਰੂ ਤੂੰ ਹੀ ਆ, ਸਾਡਾ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ। ਜੋ ਤੂੰ ਕਰ ਸਕਦਾ ਮੇਰੇ ਸਤਿਗੁਰਾ, ਹੋਰ ਕੋਈ ਨਹੀਂ ਕਰ ਸਕਦਾ। ਉਸ ਪਰਮਾਤਮਾ ਦੇ ਮੂਹਰੇ ਅਰਜ਼ੋਈਆਂ ਕਰੋ, ਅਰਦਾਸਾਂ ਕਰੋ ਕਿ ਸਾਡਾ ਤੇਰੇ ਤੋਂ ਬਗੈਰ ਕੁਛ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਚੰਗੇ ਕਰਮ ਕਮਾਈਏ, ਚੰਗੇ ਰਾਹ ਤੁਰੀਏ, ਬਸ ਇਹੀ ਅਰਦਾਸਾਂ ਕਰੀਏ। ਜੋ ਸਤਿਗੁਰ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਅੰਮ੍ਰਿਤ ਵੇਲੇ ਉੱਠਣ ਦੀ ਹਿੰਮਤ ਉਹੀ ਬਖਸ਼ ਸਕਦਾ। ਗੁਰਦੁਆਰੇ ਜਾ ਕੇ, ਗੁਰੂ ਘਰਾਂ ਵਿੱਚ ਦਰਸ਼ਨ ਦੀਦਾਰੇ ਜਦ ਆਪਾਂ ਸੰਗਤ ਦੇ ਕਰਦੇ ਹਾਂ ਨਾ, ਉਹ ਵਾਈਬ੍ਰੇਸ਼ਨ ਪੋਜ਼ੀਟਿਵ ਬੰਦੇ ਨੂੰ ਆਟੋਮੈਟਿਕ ਐਨਰਜੀ ਇੰਨੀ ਦਿੰਦਾ ਨਾ ਕਿ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਹੀ ਇਨਸਾਨ ਰਹਿੰਦਾ। ਜਦ ਆਪਾਂ ਉਸ ਦਰ 'ਤੇ ਜਾਈਦਾ ਨਾ, ਚਰਨਾਂ ਦੀ ਧੂਲ ਮੱਥੇ ਲਾਉਂਦੇ ਹਾਂ ਨਾ, ਇਹ ਮਸਤਕ ਫਿਰ ਇਉਂ ਉਜਾਗਰ ਹੋ ਜਾਂਦਾ ਕਿ ਬਸ ਉਹ ਤੋਂ ਬਿਨਾਂ ਹੋਰ ਕੁਛ ਨਹੀਂ। ਉਹਦਾ ਨਾਮ ਜਪੋ, ਸਿਮਰਨ ਕਰੋ, ਹੋਰ ਸਭ ਕੁਛ ਭੁੱਲ ਜਾਓ। ਇੱਕ ਪਰਮਾਤਮਾ ਨੇ ਹੀ ਸਹਾਈ ਰਹਿਣਾ, ਹੋਰ ਸਭ ਸਾਥ ਛੱਡ ਜਾਂਦੇ ਨੇ। ਸੇਵਾ ਅਤੇ ਸਿਮਰਨ ਬਖਸ਼ੀ ਸਤਿਗੁਰਾ, ਹਰ ਇਨਸਾਨ ਦੀ ਹਿੰਮਤ ਬਖਸ਼ੀ ਕਿ ਆਪ ਦਾ ਨਾਮ ਜਪ ਸਕੇ, ਆਪ ਦੀ ਸੇਵਾ ਵਿੱਚ ਹਾਜ਼ਰ ਰਹਿ ਸਕੇ। ਬਸ ਚੰਗੀ ਸੋਚ ਬਣਾਈ ਮੇਰੇ ਸਤਿਗੁਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ 'ਤੇ ਮਿਹਰ ਭਰਿਆ ਹੱਥ ਰੱਖਿਓ, ਹਰ ਵੇਲੇ ਸਾਡੇ ਨਾਲ ਸਹਾਈ ਰਹੋ। ਗੁਰਬਾਣੀ ਤਾਂ ਸੀਨਿਆਂ ਨੂੰ ਠਾਰਦੀ ਹੈ, ਕਿਉਂਕਿ ਬਾਣੀ ਪਿਆਰ ਹੈ, ਮਿਲਾਪ ਹੈ, ਜਲ ਹੈ ਜੋ ਹਰ ਪਿਆਸ ਨੂੰ ਬੁਝਾ ਦਿੰਦੀ ਹੈ, ਕਿਉਂਕਿ ਬਾਣੀ ਗੁਰੂ ਹੈ, ਗੁਰੂ ਬਾਣੀ ਹੈ। ਵੈਸੇ ਕਿੰਨਾ ਸੋਹਣਾ ਮਾਲਕ ਆ ਸਾਡਾ, ਦੇਖ ਕੇ ਹੀ ਰੂਹ ਖੁਸ਼ ਹੋ ਜਾਂਦੀ ਹੈ। ਜੇ ਕਿਤੇ ਉਹ ਨਾਲ ਸਾਹਮਣੇ ਸਾਨੂੰ ਵੀ ਮਿਲ ਜਾਵੇ, ਸਿਰ ਸਾਡੇ 'ਤੇ ਹੱਥ ਰੱਖ ਦੇਵੇ, ਬਸ ਕਿਆ ਹੀ ਬਾਤਾਂ ਨੇ। ਪਰਮਾਤਮਾ ਜਦ ਆਪਣੇ ਹੋਣ ਦਾ ਅਹਿਸਾਸ ਕਰਾ ਦਿੰਦਾ ਨਾ, ਉਦੋਂ ਬੰਦੇ ਦੇ ਰੰਗ ਭਾਵ, ਨੂਰ ਚਿਹਰੇ ਦਾ ਫਿਰ ਪਤਾ ਲੱਗ ਜਾਂਦਾ ਕਿ ਪਰਮਾਤਮਾ ਸਾਡੇ ਨਾਲ ਆ। ਬਸ ਡਰਨਾ ਨਹੀਂ, ਇੱਕ ਸਤਿਗੁਰ ਦਾ ਭੈ ਰੱਖਣਾ, ਹੋਰ ਕਿਸੇ ਚੀਜ਼ ਦਾ ਨਹੀਂ। ਜਦੋਂ ਸਤਿਗੁਰ ਸਾਡੇ ਨਾਲ ਆ ਨਾ, ਸਾਡੇ ਨਾਲ ਸਹਾਈ ਆ ਨਾ, ਫਿਰ ਕੋਈ ਚੀਜ਼ ਮਾਇਨੇ ਨਹੀਂ ਰੱਖਦੀ। ਉਹਦਾ ਨਾਮ ਜਪੋ, ਸਭ ਕੁਛ ਉਹਨੇ ਹੀ ਦੇਣਾ। ਉਹਦੇ ਰੰਗਾਂ ਵਿੱਚ ਰਹੋ, ਨਾਮ ਜਪਦੇ ਰਹੋ, ਚਿੱਤ ਵਿੱਚ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੋ। ਸਿਮਰਨ ਕਰਦਿਆਂ ਹੀ ਆਪਣੇ ਮਨ ਨੂੰ ਕਾਬੂ ਕਰਨਾ ਸਿੱਖੋ। ਮਨ ਬੜਾ ਉਡਾਰੀਆਂ ਜਿਹੀਆਂ ਮਾਰਦਾ, ਪਰ ਮਨ ਨੂੰ ਫੜ ਕੇ ਫਿਰ ਉਸੇ ਥਾਂ 'ਤੇ ਲੈ ਕੇ ਆਓ ਕਿ ਨਹੀਂ, ਸਾਡੇ ਸਤਿਗੁਰ, ਸਾਡਾ ਵਾਹਿਗੁਰੂ 'ਚ ਧਿਆਨ ਲਾਉਣਾ, ਨਾਮ ਜਪਣਾ ਜਿੰਨਾ ਹੋ ਸਕੇ। ਸਭ ਕੁਛ ਪਰਮਾਤਮਾ ਦੇਣ ਵਾਲਾ। ਜਦੋਂ ਝੋਲੀਆਂ ਭਰਦਾ ਨਾ, ਇਨਸਾਨ ਤੋਂ ਸਾਂਭੀਆਂ ਨਹੀਂ ਜਾਂਦੀਆਂ। ਬਸ ਉਹ ਸੋਚਦਾ ਕਿ ਹਾਂ, ਮੈਂ ਦੇਣ ਵਾਲਾ ਬੈਠਾ, ਤੁਸੀਂ ਲੈਣ ਵਾਲੇ ਤਾਂ ਬਣੋ। ਬਹੁਤ ਕੁਛ ਦਿੰਦਾ ਉਹ, ਗਿਆਨ ਵੀ ਬਹੁਤ ਆ ਪਰਮਾਤਮਾ ਕੋਲੇ। ਇਹ ਸੋਚ ਵਧੀਆ ਬਣਾਓ, ਇਹਨਾਂ ਅੱਖਾਂ ਨੂੰ ਚੰਗੀ ਦੁਨੀਆ ਦੇਖਣ ਵਾਸਤੇ ਉਸ ਪਰਮਾਤਮਾ ਦੇ ਦਰਸ਼ਨ।